ਸਿੱਧੂ ਮੂਸੇਵਾਲਾ ਦੀ ਮੌਤ ਹੁੰਦੀ ਹੈ, ਮਤਲਬ ਪੂਰੀ ਭਰ ਜਵਾਨੀ ਦੇ ਵਿੱਚ, ਠੀਕ ਆ?
ਹਾਂਜੀ, ਬਿਲਕੁਲ ਬਿਲਕੁਲ।
ਮਤਲਬ ਚਲੋ ਇੱਕ ਮਾਪਿਓ ਦੇ ਲਈ ਤਾਂ ਇੱਕ ਆਮ ਪਿਆਰਾ ਇਤਫਾਕ ਹੁੰਦਾ ਕਿ ਉਹਨਾਂ ਦੇ ਘਰੇ ਫਿਰ ਪੁੱਤਰ ਹੁੰਦਾ, ਬੇਟਾ ਹੀ ਹੁੰਦਾ ਉਹਨਾਂ ਦੇ ਘਰੇ। ਤੁਹਾਡੀ ਵਿੱਦਿਆ ਦੇ ਤੌਰ ਤੇ ਕਿਵੇਂ ਲੱਗਦਾ ਇਹ?
ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੀ ਕੁੰਡਲੀ 'ਚ ਦੋ ਪੁੱਤਰਾਂ ਦੇ ਯੋਗ ਬਣਦੇ ਹੋਣਗੇ।
ਅੱਛਾ।
ਫਿਰ ਦੂਸਰਾ ਜਿਹੜਾ ਉਹਨਾਂ ਦੀ ਡੈਥ ਹੋਈ ਨਾ, ਉਹ ਵੀ ਭਾਜੀ ਅਲਪਾਯੂ ਯੋਗ ਹੁੰਦਾ ਹੈ।
ਹੂੰ।
ਆਪਾਂ ਕੁੰਡਲੀ ਨਿਰਧਾਰਨ 'ਚ ਪੜ੍ਹ ਸਕਦੇ ਹਾਂ ਕਿ ਇਸ ਆਦਮੀ ਦੀ ਉਮਰ ਕਿੰਨੀ ਕੁ ਰਹਿ ਸਕਦੀ ਹੈ। ਉਹ ਇਦਾਂ ਹੁੰਦਾ ਵੀ ਅਠਾਈ ਤੋਂ ਤੀਹ ਸਾਲ ਰਹੇਗੀ। ਉਮਰ ਸੀਗੀ ਨਹੀਂ ਤਾਂ ਫਿਰ ਵੱਧ ਨਹੀਂ ਸਕਦੀ ਸੀਗੀ, ਬਟ ਜੇ ਉਹ ਇੱਥੇ ਨਾ ਹੁੰਦੇ ਤਾਂ ਉਮਰ ਵੱਧ ਜਾਂਦੀ। ਉਹਦੇ ਮਾਪਿਓ ਦੇ ਕੁੰਡਲੀ 'ਚ ਲਿਖਿਆ ਸੀਗਾ ਸੰਤਾਨ ਦੀ ਹਾਨੀ ਹੋਣਾ, ਇਹਦੇ ਕਰਕੇ ਗਿਆ।
ਅੱਛਾ। ਹੂੰ। ਔਰ ਜਿਵੇਂ ਕਿਸੇ ਦਾ ਜਵਾਨ ਬੱਚਾ ਤੁਰ ਜਾਂਦਾ ਹੈ, ਬਹੁਤ ਮਤਲਬ ਇਦਾਂ ਦੇ ਕਈ ਵਾਰੀ ਇੰਸੀਡੈਂਟ ਆਉਂਦੇ ਨੇ ਕਿ ਬੰਦੇ ਦੀ ਅੱਖ ਅੱਖ ਭਰ ਆਉਂਦੀ ਹੈ ਕਿ ਯਾਰ ਇਹ ਤਾਂ ਬਹੁਤ ਵੱਡਾ ਕਹਿਰ ਹੋ ਗਿਆ, ਨਹੀਂ ਹੋਣਾ ਚਾਹੀਦਾ।
ਉਹਦੇ ਹਾਂਜੀ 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 ਨਹੀਂ ਹੋਣਾ ਚਾਹੀਦਾ ਸੀ। ਦੋਨਾਂ ਦੇ ਪਲੈਨਟ ਹੋਣਗੇ। ਜੇ ਚੌਦਾਂ ਸਾਲ ਦੀ ਉਮਰ ਤੋਂ ਬਾਅਦ ਗਿਆ ਤਾਂ ਉਸ ਬੱਚੇ ਦੇ ਆਪ ਦੇ ਪੂਰਬਲੇ ਕਰਮ ਵੀ ਤੇ ਉਹਦੇ ਮਾਪਿਓ ਦੇ।
ਹੂੰ। ਅੱਛਾ, ਮੈਂ ਮੈਂ ਇੱਕ ਇੱਥੇ ਥੋੜ੍ਹਾ ਜਿਹਾ ਇੱਕ ਚੀਜ਼ ਹੋਰ ਕੋਟ ਕਰਨੀ ਚਾਹਾਂਗਾ, ਜੇ ਤੁਸੀਂ ਇਹਦੇ ਬਾਰੇ ਵੀ ਦੱਸੋ। ਸਿੱਧੂ ਮੂਸੇਵਾਲਾ ਦੀ ਮੌਤ ਹੁੰਦੀ ਹੈ, ਮਤਲਬ ਪੂਰੀ ਭਰ ਜਵਾਨੀ ਦੇ ਵਿੱਚ, ਠੀਕ ਆ?
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ
ਮਤਲਬ ਚਲੋ ਇੱਕ ਮਾਂ ਪਿਓ ਦੇ ਲਈ ਤਾਂ ਇੱਕ ਆਮ ਬੱਚੇ ਵਰਗਾ ਸੀਗਾ ਉਹ, ਤੇ ਚਾਹੇ ਜਿੰਨਾ ਮਰਜ਼ੀ ਸੈਲੀਬ੍ਰਿਟੀ ਹੋਵੇ, ਉਹਦੀ ਉਹਦੀ ਡੈਥ ਹੁੰਦੀ ਹੈ।
ਬਿਲਕੁਲ। ਹਾਂਜੀ।
ਤਾਂ ਉਸ ਤੋਂ ਬਾਅਦ ਇੱਕ ਬੜਾ ਪਿਆਰਾ ਇਤਫਾਕ ਹੁੰਦਾ ਕਿ ਉਹਨਾਂ ਦੇ ਘਰੇ ਫਿਰ ਪੁੱਤਰ ਹੁੰਦਾ, ਔਰ ਚਲੋ ਧੀਆਂ ਪੁੱਤ ਬਰਾਬਰ ਨੇ, ਪਰ ਬੇਟਾ ਹੀ ਹੁੰਦਾ ਉਹਨਾਂ ਦੇ ਘਰੇ।
ਹੂੰ ਹੂੰ।
ਔਰ ਇਹ ਇਹ ਜੇ ਇਹਨਾਂ ਨੂੰ ਤੁਸੀਂ ਦੇਖੋ ਤਾਂ ਤੁਹਾਨੂੰ ਤੁਹਾਡੀ ਵਿੱਦਿਆ ਦੇ ਤੌਰ ਤੇ ਕਿਵੇਂ ਲੱਗਦਾ ਇਹ?
ਮੈਂ ਨਾ ਭਾਜੀ ਹੁਣੇ ਬੈਠਾ ਸੀਗਾ ਜਦੋਂ, ਤਾਂ ਭਾਜੀ ਦਾ ਚਾਰਟ ਦੇਖਿਆ, ਤਾਂ ਮੈਂ ਚਲੋ ਪਹਿਲੀ ਵਾਰੀ ਮਿਲਿਆ, ਉਹਨਾਂ ਦਾ ਚਾਰਟ ਦੇਖਦੇ ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡੇ ਕੋਲ ਦੋ ਬੇਟੇ ਹੋਣੇ ਚਾਹੀਦੇ ਆ।
ਹੂੰ। ਹੂੰ।
ਉਹਨਾਂ ਨੇ ਕਿਹਾ ਹਾਂਜੀ। ਹੁੰਦਾ ਕੀ ਹੈ, ਜਦੋਂ ਵੀ ਮੰਗਲ ਦੀ ਉੱਚ ਦ੍ਰਿਸ਼ਟੀ ਆਪ ਦੇ ਘਰ ਦਾ ਕਿਸੇ ਦੇ ਚਾਰਟ ਵਿੱਚ ਮੰਗਲ ਹੋਵੇ, ਆਪ ਦੇ ਘਰ ਦਾ ਸ਼ਨੀ ਹੋਵੇ, ਤਾਂ ਉਹ ਆਮ ਤੌਰ ਦੇ ਉੱਤੇ ਇਨਸਾਨ ਨੂੰ ਪੁੱਤਰ ਸੰਤਾਨ ਦਿੰਦਾ ਹੈ ਜਾਂ ਗੋਚਰ 'ਚ ਇੱਦਾਂ ਦੇ ਯੋਗ ਬਣਦੇ ਨੇ।
ਅੱਛਾ।
ਤਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੀ ਕੁੰਡਲੀ 'ਚ ਦੋ ਪੁੱਤਰਾਂ ਦੇ ਯੋਗ ਬਣਦੇ ਹੋਣਗੇ।
ਅੱਛਾ।
ਫਿਰ ਦੂਸਰਾ ਜਿਹੜਾ ਉਹਨਾਂ ਦੀ ਡੈਥ ਹੋਈ ਨਾ, ਉਹ ਵੀ ਭਾਜੀ ਅਲਪਾਯੂ ਯੋਗ ਹੁੰਦਾ ਹੈ।
ਹੂੰ।
ਆਪਾਂ ਕੁੰਡਲੀ ਨਿਰਧਾਰਨ 'ਚ ਪੜ੍ਹ ਸਕਦੇ ਹਾਂ ਕਿ ਇਸ ਆਦਮੀ ਦੀ ਉਮਰ ਕਿੰਨੀ ਕੁ ਰਹਿ ਸਕਦੀ ਹੈ। ਉਹ ਇੱਦਾਂ ਹੁੰਦਾ ਵੀ ਅਠਾਈ ਤੋਂ ਤੀਹ ਸਾਲ ਰਹੇਗੀ, ਚੌਵੀ ਤੋਂ ਬੱਤੀ ਸਾਲ ਇਹ ਲਿਖੀ ਹੁੰਦੀ ਹੈ।
ਹੂੰ। ਇਹ ਇਹ ਚੀਜ਼ ਲਿਖੀ ਹੁੰਦੀ ਹੈ ਇੱਦਾਂ?
ਤੇ ਸਫਲਤਾ ਵੀ ਵਿਦੇਸ਼ ਦੀ ਧਰਤੀ ਤੇ ਮਿਲੇਗੀ ਜਾਂ ਹਿੰਦੁਸਤਾਨ ਦੀ, ਲਾਈਕ ਆਪਣੀ ਜਨਮ ਭੌ 'ਚ ਸਫਲਤਾ ਜਾਂ ਬਾਹਰ ਜਾ ਕੇ।
ਹੂੰ। ਹੂੰ।
ਉਹਨਾਂ ਦੇ ਚਾਰਟ ਵਿੱਚ ਬਾਹਰ ਸਫਲਤਾ ਲਿਖੀ ਹੋਈ ਸੀਗੀ।
ਅੱਛਾ।
ਮੈਨੂੰ ਦੇਖੋ ਜ ਉਮਰ ਸੀਗੀ ਨਹੀਂ ਤਾਂ ਫਿਰ ਵੱਧ ਨਹੀਂ ਸਕਦੀ ਸੀਗੀ, ਬਟ ਜੇ ਉਹ ਇੱਥੇ ਨਾ ਹੁੰਦੇ ਤਾਂ ਉਮਰ ਵੱਧ ਜਾਂਦੀ, ਬਟ ਉਹ ਨਹੀਂ ਸੀਗੀ, ਡੈਸਟਨੀ ਇਦਾਂ ਦੀ ਸੀਗੀ।
ਪਰ ਪਰ ਡੈਸਟਨੀ ਹੈ, ਜੋ ਜੋ ਚੀਜ਼ ਹੈਗੀ ਹੈ ਨਾ।
ਹਾਂਜੀ
ਸਿੱਧੂ ਮੂਸੇਵਾਲਾ ਦੀ ਮੌਤ ਹੁੰਦੀ ਹੈ, ਮਤਲਬ ਪੂਰੀ ਭਰ ਜਵਾਨੀ ਦੇ ਵਿੱਚ, ਠੀਕ ਆ?
ਹਾਂਜੀ, ਬਿਲਕੁਲ ਬਿਲਕੁਲ।
ਮਤਲਬ ਚਲੋ ਇੱਕ ਮਾਪਿਓ ਦੇ ਲਈ ਤਾਂ ਇੱਕ ਆਮ ਪਿਆਰਾ ਇਤਫਾਕ ਹੁੰਦਾ ਕਿ ਉਹਨਾਂ ਦੇ ਘਰੇ ਫਿਰ ਪੁੱਤਰ ਹੁੰਦਾ, ਬੇਟਾ ਹੀ ਹੁੰਦਾ ਉਹਨਾਂ ਦੇ ਘਰੇ। ਤੁਹਾਡੀ ਵਿੱਦਿਆ ਦੇ ਤੌਰ ਤੇ ਕਿਵੇਂ ਲੱਗਦਾ ਇਹ?
ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੀ ਕੁੰਡਲੀ 'ਚ ਦੋ ਪੁੱਤਰਾਂ ਦੇ ਯੋਗ ਬਣਦੇ ਹੋਣਗੇ।
ਅੱਛਾ।
ਫਿਰ ਦੂਸਰਾ ਜਿਹੜਾ ਉਹਨਾਂ ਦੀ ਡੈਥ ਹੋਈ ਨਾ, ਉਹ ਵੀ ਭਾਜੀ ਅਲਪਾਯੂ ਯੋਗ ਹੁੰਦਾ ਹੈ।
ਹੂੰ।
ਆਪਾਂ ਕੁੰਡਲੀ ਨਿਰਧਾਰਨ 'ਚ ਪੜ੍ਹ ਸਕਦੇ ਹਾਂ ਕਿ ਇਸ ਆਦਮੀ ਦੀ ਉਮਰ ਕਿੰਨੀ ਕੁ ਰਹਿ ਸਕਦੀ ਹੈ। ਉਹ ਇੱਦਾਂ ਹੁੰਦਾ ਵੀ ਅਠਾਈ ਤੋਂ ਤੀਹ ਸਾਲ ਰਹੇਗੀ। ਉਮਰ ਸੀਗੀ ਨਹੀਂ ਤਾਂ ਫਿਰ ਵੱਧ ਨਹੀਂ ਸਕਦੀ ਸੀਗੀ, ਬਟ ਜੇ ਉਹ ਇੱਥੇ ਨਾ ਹੁੰਦੇ ਤਾਂ ਉਮਰ ਵੱਧ ਜਾਂਦੀ।